ਸਿੱਖ ਧਰਮ ਵਿੱਚ ਸਭ ਤੋਂ ਪਹਿਲਾਂ ਕਥਾ ਕਿਸ ਨੇ ਕੀਤੀ ਸੀ? ਇੱਕ ਦਿਨ ਕਰਤਾਰਪੁਰ ਵਿਖੇ ਗੁਰੂ ਨਾਨਕ ਦੇਵ ਜੀ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਸਨ। ਸੰਗਤਾਂ ਨੇ ਭਾਈ ਲਹਿਣਾ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਗੁਰੂ ਸਾਹਿਬ ਜੀ ਦੇ ਬਹੁਤ ਕਰੀਬ ਹੋ, ਤਾਂ ਤੁਸੀਂ ਜਾ ਕੇ ਬੇਨਤੀ ਕਰੋ ਕਿ ਉਹ ਸਾਨੂੰ ਕੋਈ ਕਥਾ ਸੁਣਾਉਣ। ਤਾਂ ਭਾਈ ਲਹਿਣਾ ਜੀ ਗੁਰੂ ਸਾਹਿਬ ਜੀ ਕੋਲ ਜਾ ਕੇ ਖੜ੍ਹੇ ਹੋ ਗਏ ਤੇ ਗਲ ਵਿੱਚ ਪੱਲਾ ਪਾ ਕੇ ਉਹਨਾਂ ਤੋਂ ਬੇਨਤੀ ਕਰਨ ਲੱਗੇ ਕਿ ਗੁਰੂ ਸਾਹਿਬ ਜੀ, ਸੰਗਤਾਂ ਆਪ ਜੀ ਤੋਂ ਕੋਈ ਕਥਾ ਸੁਣਨਾ ਚਾਹੁੰਦੀ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਭਾਈ, ਕਿਹੜੀ ਕਥਾ ਸੁਣਾ ਦਈਏ? ਤਾਂ ਭਾਈ ਲਹਿਣਾ ਜੀ ਕਹਿਣ ਲੱਗੇ ਕਿ ਤੁਸੀਂ ਜਪਜੀ ਸਾਹਿਬ ਜੀ ਦੇ ਅਰਥ ਸੁਣਾ ਦਿਓ। ਤਾਂ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਕਹਿਣ ਲੱਗੇ, ਜਪਜੀ ਦੇ ਅਰਥ ਕਰਤਾਰ ਹੀ ਜਾਣੇ, ਭਾਵ ਕਿ ਜਪਜੀ ਤਾਂ ਅਕਾਲ ਪੁਰਖ ਦੀ ਬਾਣੀ ਹੈ, ਇਸ ਦੇ ਅਰਥ ਅਕਾਲ ਪੁਰਖ ਹੀ ਸੁਣਾ ਸਕਦੇ ਹਨ। ਤਾਂ ਸੰਗਤਾਂ ਦੇ ਦੁਬਾਰਾ ਬੇਨਤੀ ਕਰਨ ਤੇ ਭਾਈ ਲਹਿਣਾ ਜੀ ਕਹਿਣ ਲੱਗੇ ਕਿ ਸਾਡੇ ਗੁਰੂ ਤੁਸੀਂ ਹੀ ਹੋ। ਤਾਂ ਗੁਰੂ ਸਾਹਿਬ ਨੇ ਫਿਰ ਮੁਸਕਰਾ ਕੇ ਜਵਾਬ ਦਿੱਤਾ ਕਿ ਆਪਣਾ ਗੁਰੂ ਆਪ, ਭਾਵ ਕਿ ਉਹ ਅਕਾਲ ਪੁਰਖ ਹੀ ਸਭਨਾਂ ਦੇ ਸੱਚੇ ਗੁਰੂ ਹਨ। ਇਸ ਤੋਂ ਬਾਅਦ ਭਾਈ ਲਹਿਣਾ ਜੀ ਦੀ ਹਿੰਮਤ ਨਾ ਹੋਈ ਤੇ ਸਾਰੇ ਚੁੱਪ ਹੋ ਗਏ। ਚੁੱਪ ਵੇਖ ਕੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਭਾਈ ਲਹਿਣਾ ਜੀ, ਜਦੋਂ ਕਰਤਾਰ ਦਾ ਹੁਕਮ ਹੋਇਆ ਤਾਂ ਅਸੀਂ ਕਥਾ ਜ਼ਰੂਰ ਸੁਣਾਵਾਂਗੇ। ਕੁਝ ਸਮੇਂ ਬਾਅਦ ਕਰਤਾਰਪੁਰ ਦੀ ਪਵਿੱਤਰ ਧਰਤੀ ਤੇ ਗੁਰੂ ਸਾਹਿਬ ਜੀ ਨੇ ਪਹਿਲੀ ਵਾਰ ਕਥਾ ਕੀਤੀ।